ਮੀਟਿੰਗ ਸੀ ਦਾਖੇ 'ਚ? ਪਹਿਲੇ ਮੀਟਿੰਗ ਸੀਗੀ।
ਦੇਖੋ, ਦਾਖਾ ਵਿਧਾਨ ਸਭਾ ਹਲਕੇ ਦੇ ਮੁੱਖ ਸੇਵਾਦਾਰ ਸਰਦਾਰ ਮਨਪ੍ਰੀਤ ਸਿੰਘ ਇਯਾਲੀ ਉਹਨਾਂ ਵੱਲੋਂ ਅੱਜ ਪਹਿਲੀ ਮੀਟਿੰਗ ਰੱਖੀ ਗਈ ਆ। ਇਹਨੂੰ ਵਰਕਰ ਮਿਲਣੀ ਕਹਿੰਦੇ ਆ, ਕਿਉਂਕਿ ਇਹਦੇ ਵਿੱਚ ਸਿਰਫ ਵਰਕਰ ਸੀ। ਇਹਨਾਂ ਦੇ ਜਿਹੜੇ ਜ਼ੋਨ ਇੰਚਾਰਜ, ਇਹਨਾਂ ਦੇ ਸਰਕਲ ਇੰਚਾਰਜ, ਸਰਪੰਚ, ਪੰਚ, ਕੌਂਸਲਰ ਔਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ ਦੇ ਮੈਂਬਰ, ਸਾਰੇ ਜ਼ਿੰਮੇਵਾਰ ਵਿਅਕਤੀ ਬੁਲਾਏ ਸੀ ਔਰ ਵੱਡੀ ਗਿਣਤੀ ਦੇ ਵਿੱਚ ਸਾਰੇ ਆਏ ਔਰ ਉਹਨਾਂ ਨੇ ਸਾਰਿਆਂ ਨੇ ਸਰਦਾਰ ਮਨਪ੍ਰੀਤ ਸਿੰਘ ਇਯਾਲੀ ਨੂੰ ਤੇ ਮੈਨੂੰ ਭਰੋਸਾ ਦਿਵਾਇਆ ਵੀ ਆਉਣ ਵਾਲੀ ਜਿਹੜੀ 1 ਤਰੀਕ ਨੂੰ ਵੋਟਾਂ ਪੈਣੀਆਂ, ਉਦੋਂ ਪਹਿਲਾਂ ਲਗਾਤਾਰ 25 ਦਿਨ ਕੰਮ ਕਰਕੇ ਜਿੱਥੇ ਉਹਨਾਂ ਨੇ ਆਪਣੇ ਮੁਹੱਲੇ, ਆਪਣੇ ਨਗਰਾਂ 'ਚ ਕੰਮ ਕਰਨਾ, ਉੱਥੇ ਜਿੱਥੇ ਤੱਕ ਰਿਸ਼ਤੇਦਾਰੀਆਂ, ਸੱਜਣ ਮਿੱਤਰਤਾਈ ਆ, ਉੱਥੇ ਤੱਕ ਵੀ ਕੰਮ ਕਰਨਗੇ। ਔਰ ਪਰਮਾਤਮਾ ਦੀ ਕਿਰਪਾ ਨਾਲ ਬੜਾ ਵਧੀਆ ਮਾਹੌਲ ਆ, ਬਹੁਤ ਵਧੀਆ ਇਲਾਕੇ ਦੇ ਵਿੱਚੋਂ, ਸਮੁੱਚੇ ਲੋਕ ਸਭਾ ਹਲਕੇ ਦੇ ਵਿੱਚੋਂ ਪਿਆਰ ਮਿਲ ਰਿਹਾ। ਇਹ ਜਿਹੜੀ ਟਿਕਟ ਆ ਸਰਦਾਰ ਮਨਪ੍ਰੀਤ ਸਿੰਘ ਇਯਾਲੀ ਉਹਨਾਂ ਦੀ ਸਿਫਾਰਿਸ਼ ਤੇ ਮੈਨੂੰ ਮਿਲੀ ਆ, ਇਹੀ ਲੈ ਕੇ ਆਏ ਨੇ ਔਰ ਇਹੀ ਇਲੈਕਸ਼ਨ ਲੜ ਰਹੇ ਨੇ, ਇਲੈਕਸ਼ਨ ਦੇ ਸਮਝ ਲਓ ਇੰਚਾਰਜ ਨੇ। ਸੋ ਇਹ ਦੋ ਰਾਇਵਾਂ ਨਹੀਂ, ਕਿਉਂਕਿ ਸਾਡੇ ਸਾਹਮਣੇ ਜਿਹੜੇ ਤਿੰਨ ਕੈਂਡੀਡੇਟ ਨੇ, ਤਿੰਨੇ ਹੀ ਕਾਂਗਰਸੀ ਆ। ਉਹਨਾਂ ਨੇ ਕਾਂਗਰਸ ਦੀ ਵੋਟ ਆ ਜਿਹੜੀ ਉਹਦੇ ਤੇ ਹੀ ਖੇਲਣਾ, ਤੇ ਜਿਹੜੀ ਬਾਕੀ ਵੋਟ ਆ ਜਿਹੜੀ ਲੁਧਿਆਣੇ ਦੇ ਸਿਆਣੇ ਬੰਦੇ ਨੇ, ਲੁਧਿਆਣੇ ਨੂੰ ਚਾਹੁਣ ਵਾਲੇ ਨੇ, ਆਪਣੇ ਪਰਿਵਾਰਾਂ ਨੂੰ ਚਾਹੁਣ ਵਾਲੇ ਨੇ, ਭਵਿੱਖ ਨੂੰ ਚੰਗਾ ਸਮਝਦੇ ਨੇ, ਦੇਖਣਾ ਚਾਹੁੰਦੇ ਨੇ, ਤੇ ਉਹ ਸਾਡੇ ਨਾਲ ਨੇ। ਇਸ ਕਰਕੇ ਸਾਨੂੰ ਬਹੁਤ ਵੱਡੀ ਜਿੱਤ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਾਰੇ ਸਾਥੀ ਦਿਵਾਉਣਗੇ।
ਠੀਕ। ਪਬਲਿਕ ਨੇ ਸਪੋਰਟ ਕੀਤਾ, ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਉਹ ਹਲਕਾ ਦਾਖਾ ਜਿਹੜਾ ਹੈ ਪੰਥ ਦਾ ਗੜ੍ਹ ਇਲਾਕਾ, ਬੜਾ ਮੇਰਾ ਸਾਥ ਦਿੱਤਾ ਇਹਨਾਂ ਲੋਕਾਂ ਨੇ ਤੇ ਅੱਜ ਵੱਡੀ ਗਿਣਤੀ 'ਚ ਆਏ ਨੇ ਤੇ ਮੈਂ ਆਸ ਕਰਦਾ ਇਸ ਚੋਣ ਦੇ ਵਿੱਚ ਵੱਡੀ ਲੀਡ ਦੇ ਨਾਲ ਢਿੱਲੋਂ ਸਾਹਿਬ ਨੂੰ ਹਲਕੇ ਦਾਖੇ ਦੇ ਵੋਟਰ ਜਿਹੜੇ ਜਿਤਾ ਕੇ ਭੇਜਣਗੇ, ਜਿਹਦੇ ਵਿੱਚ ਵਰਕਰਾਂ ਦਾ ਵੱਡਾ ਯੋਗਦਾਨ ਹੋਊ। ਤੇ ਮੈਂ ਆਸ ਕਰਦਾ ਕਿ ਵਰਕਰ ਦਿਨ ਰਾਤ ਮਿਹਨਤ ਕਰਕੇ ਪਾਰਟੀ ਦੀਆਂ ਨੀਤੀਆਂ ਲੋਕਾਂ ਤੱਕ ਪਹੁੰਚਾਉਣਗੇ।
ਕੀ ਉਮੀਦ ਹੈ ਸਰ ਢਿੱਲੋਂ ਸਾਹਿਬ ਤੋਂ ਜਿੱਤ ਤੋਂ ਬਾਅਦ ਕੀ ਉਮੀਦ ਰੱਖਦੇ ਹੋ ਵੀ ਕਿਹੜੇ ਕੰਮ ਨੇ ਜਿਹੜੇ ਹੁਣ ਤੱਕ ਹੋਏ ਨੇ?
ਨਹੀਂ, ਉਹ ਤਾਂ ਚਲੋ ਸਾਰੇ ਕੰਮ ਪਤਾ ਹੀ ਹੈ ਸਾਨੂੰ, ਸਾਰੇ ਕੰਮ ਕਰਾਵਾਂਗੇ, ਓਵਰਆਲ ਡਿਵੈਲਪਮੈਂਟ ਕਰਾਵਾਂਗੇ, ਸਾਰੇ ਮਸਲੇ ਨੇ ਉਹ ਸਾਰੇ ਜੋ ਵੀ ਪਾਰਲੀਮੈਂਟ ਜਾ ਕੇ ਆਵਾਜ਼ ਤਾਂ ਬੁਲੰਦ ਕਰਾਂਗੇ ਨਾ ਪੰਜਾਬ ਦੀ।
ਪਬਲਿਕ ਨੂੰ ਕੀ ਅਪੀਲ ਹੋਊਗੀ, ਵੋਟਰਾਂ ਨੂੰ?
ਨਹੀਂ, ਮੇਰੀ ਬੇਨਤੀ ਹੈ ਕਿ ਬਹੁਤ ਵਧੀਆ ਉਮੀਦਵਾਰ ਨੇ, ਬੜੇ ਸ਼ਰੀਫ ਇਨਸਾਨ ਨੇ, ਧਾਰਮਿਕ ਸੋਚ ਵਾਲੇ ਨੇ, ਬਹੁਤ ਵਧੀਆ ਢੰਗ ਨਾਲ ਇਹਨਾਂ ਨੇ ਕੰਮ ਕੀਤੇ ਨੇ ਆਪਦੇ ਇਲਾਕੇ ਵਿੱਚ ਵੀ, ਲੁਧਿਆਣੇ ਦੇ ਜ਼ਿਲ੍ਹਾ ਪ੍ਰਧਾਨ ਵੀ ਰਹੇ ਨੇ ਅਕਾਲੀ ਦਲ ਦੇ, ਤੇ ਇੱਕ ਸਾਰਿਆਂ ਨਾਲੋਂ ਵਧੀਆ ਉਮੀਦਵਾਰ ਨੇ। ਤੇ ਮੈਂ ਅਪੀਲ ਕਰਦਾ ਸਾਰੇ ਵੋਟਰਾਂ ਨੂੰ ਕਿ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ।
ਅੱਜ ਪਹਿਲੀ ਮੀਟਿੰਗ 'ਚ ਸਰ ਇੰਨਾ ਵੱਡਾ ਵੱਡਾ ਹੁੰਗਾਰਾ ਮਿਲਿਆ ਜੀ, ਅੱਗੇ ਤੋਂ ਹੋਰ ਉਮੀਦ ਲੱਗਦੀ?
ਹਾਂ, ਨਹੀਂ, ਬਹੁਤ ਵੱਡਾ ਲੋਕਾਂ ਦਾ ਤਾਂ ਵਾਢੀ ਦਾ ਕੰਮ ਚੱਲ ਰਿਹਾ ਵਾ, ਜਦੋਂ ਲੋਕ ਵਿਹਲੇ ਹੋ ਗਏ ਗਾਂਹ ਹੋਰ ਵੀ ਲੋਕਾਂ ਵੱਡੇ ਇਕੱਠ ਹੋਣਗੇ।
ਧੰਨਵਾਦ।